ਕਿਸਾਨ ਵੀਰੋ, Kisani kitta dairy farm ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਦੋ ਵੈੜਾਂ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। ਅੱਜ ਤੋਕੜਾਂ ਦਾ ਹੀ ਜੋੜਾ ਲੈ ਕੇ ਆਏ ਹਾਂ। ਤੇ ਪਹਿਲਾਂ ਐਡਰੈਸ ਨੋਟ ਕਰ ਲਓ, ਪਿੰਡ ਦੁਗਲਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਹ ਪਿੰਡ ਨੂੰ ਤਰਨਤਾਰਨ ਲੱਗਦੇ ਆ ਦੋਸਤੋ। ਤੇ ਤਰਨਤਾਰਨ ਤੋਂ ਜਿਹੜੀ ਦੂਰੀ ਆ ਲਗਭਗ ਕੋਈ ਛੇ ਕਿਲੋਮੀਟਰ ਦੀ ਆ। ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹਾਈਵੇ ਆਉਂਦਾ ਤੋਂ ਤਿੰਨ ਕਿਲੋਮੀਟਰ ਸਾਈਡ ਤੇ ਪਿੰਡ ਆਪਣਾ ਰਹਿ ਜਾਂਦਾ ਵਾ। ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਪੰਜਾਹ ਬਿਆਸੀ ਚਾਰ ਪੰਦਰਾਂ। ਬਾਕੀ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਵੀ ਚਾਲੂ ਕਰ ਦਿਆਂਗੇ। ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਕੋਈ ਵੈੜ, ਉਹ ਆਪਦੀ ਪ੍ਰੋਪਰ ਜਾਣਕਾਰੀ ਕਰਕੇ, ਤਸੱਲੀ ਕਰਕੇ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ। ਸੋ ਦੋਸਤੋ, ਮੇਰੀ ਵੀਰਾਂ ਨੂੰ ਵਾਰ-ਵਾਰ ਇਹੋ ਬੇਨਤੀ ਹੁੰਦੀ ਵੀ ਕੋਸ਼ਿਸ਼ ਕਰਿਆ ਕਰੋ ਵੀ ਖੁਦ ਆਪ ਆ ਕੇ ਚਵਾਈ ਕਰਕੇ, ਤਸੱਲੀ ਕਰਕੇ ਫਿਰ ਪਸ਼ੂ ਦੀ ਖਰੀਦਦਾਰੀ ਕੀਤੀ ਜਾਏ। ਤੇ ਬਾਕੀ ਜੇ ਕੋਈ ਨਹੀਂ ਵੀਰ ਆ ਸਕਦਾ, ਪਹਿਲੀ ਗੱਲ ਤੇ ਕੋਸ਼ਿਸ਼ ਕਰੋ ਵੀ ਇੱਥੇ ਆ ਕੇ ਤਸੱਲੀ ਹੋ ਜਾਏ, ਉਹਦੇ ਨਾਲ ਦੀ ਰੀਸ ਨਹੀਂ ਆ। ਜੇ ਕੋਈ ਨਹੀਂ ਆ ਸਕਦਾ ਤਾਂ ਵੀਰ ਦੋ ਟਾਈਮ ਵੀਡੀਓ ਕਾਲ ਤੇ ਆਪਦੀ ਚਵਾਈ ਕਰਵਾ ਕੇ ਲੀਟਰ ਮਰਵਾ ਸਕਦਾ ਵਾ। ਸੋ ਦੋਸਤੋ, ਆਹ ਗੱਲ ਕਰਦੇ ਹਾਂ ਵੈੜ ਦੀ। ਆਹ ਦੇਖ ਸਕਦੇ ਜੀ, ਆਹ ਫੇਸ ਕੁਆਲਿਟੀ ਚੈੱਕ ਕਰੋ। ਲੈ ਲੈ ਆ ਦੋਸਤੋ, ਚੈੱਕ ਕਰ ਸਕਦੇ ਜੀ ਫੇਸ ਕੁਆਲਿਟੀ। ਆ ਫੇਸ ਕੁਆਲਿਟੀ ਫੇਰ ਤੋਂ ਚੈੱਕ ਕਰ ਲਓ। ਥੋੜਾ ਕੈਮਰੇ ਤੋਂ ਡਰਦੀ ਆ। ਆਹ ਥਣ ਤੁਹਾਨੂੰ ਚੈੱਕ ਕਰ ਸਕਦੇ ਜੀ, ਪ੍ਰੋਪਰ ਚਾਰੇ ਥਣ ਚੱਲਦੇ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਨਹੀਂ ਘੱਟ ਵੱਧ ਹੈਗਾ ਕਿਸ ਤਰ੍ਹਾਂ ਵੀ। ਦੋਸਤੋ, ਜਿਹੜੀ ਦੁੱਧ ਦੀ ਗੱਲ ਕਰਦੇ ਆ, ਇਹਦੇ ਕੋਲ ਜਿਹੜਾ ਮੌਕੇ ਤੇ ਹਾਜ਼ਰ ਆ ਉਹ ਪੰਜ ਲੀਟਰ ਕੋਈ ਵੀ ਵੀਰ ਦੋ ਟਾਈਮ ਤਸੱਲੀ ਕਰ ਸਕਦਾ, ਪੰਜ ਲੀਟਰ ਮੌਕੇ ਤੇ ਹਾਜ਼ਰ ਆ। ਬਾਕੀ ਥਣ 'ਚ ਕੋਈ ਵੱਧ ਘਾਟ, ਕੋਈ ਭੂਰ ਛੱਟਾ, ਕੋਈ ਕਿਸ ਤਰ੍ਹਾਂ ਦੀ ਕੋਈ ਗੱਲ ਨਹੀਂ। ਬੇਫਿਕਰਾ ਹੋ ਕੇ ਕੋਈ ਆ ਕੇ ਆਪਦੀ ਚਵਾਈ ਕਰ ਸਕਦਾ। ਇਹ ਨਹੀਂ ਵੀ ਕੋਈ ਆਊਗਾ ਵੀਰ ਦੂਰੋਂ ਨੇੜਿਓਂ ਤੁਹਾਨੂੰ ਨਜਾਇਜ਼ ਫੇਰਾ ਪਊਗਾ। ਦੋਸਤੋ, ਗੱਲ ਕਰਦੇ ਹੁਣ ਇਹਦੀ ਮੁੱਲ ਦੀ। ਬਿਲਕੁਲ ਆਪਾਂ ਜਾਇਜ਼ ਹੀ ਪ੍ਰਾਈਜ਼ ਰੱਖਿਆ ਵੀਰਾਂ ਵਾਸਤੇ। ਮੁੱਲ ਇਹਦਾ ਕਰਨ ਨੂੰ ਭਾਵੇਂ ਪੰਦਰਾਂ ਕਰ ਲਈਏ ਤਾਂ ਵੀ ਵੈੜ ਵਿਕਦੀ ਆ, ਪ੍ਰਿੰਟ ਪ੍ਰਿੰਟ ਚੰਗਾ ਵੈੜ ਦਾ। ਤੇ ਦੋਸਤੋ, ਜਿਹੜੀ ਲੈ ਦੇ ਆ ਉਹ ਆਪਾਂ ਬਾਰਾਂ ਹਜ਼ਾਰ ਰੁਪਈਏ ਦੀ ਵੈੜ ਦਿਆਂਗੇ ਜੈਸ ਨੂੰ। ਇਹ ਚ ਬਾਰਾਂ ਹਜ਼ਾਰ ਚ ਥੋੜਾ ਬਹੁਤਾ ਹੀ ਛੋਟ ਛੱਪਾ ਹੋਣਾ ਵਾ, ਕੋਈ ਵਾਧਾ ਜ਼ਿਆਦਾ ਨਹੀਂ ਹੋਣਾ। ਬਾਕੀ ਚਲੋ ਕੋਈ ਵੀਰ ਫੋਨ ਲਾਵੇ, ਬਾਕੀ ਚਲੋ ਥੋੜਾ ਬਹੁਤਾ ਮਾਣ ਤਾਣ ਜ਼ਰੂਰ ਕਰਾਂਗੇ। ਤੇ ਆਹ ਦੋਸਤੋ, ਜਰਸੀ ਕ੍ਰਾਸ ਵੈੜ ਦੋ ਨੰਬਰ ਤੇ ਆ ਗਈ ਆ।
ਆ ਦੇਖ ਸਕਦੇ ਦੋਸਤੋ, ਇਹ ਦੋਸਤੋ ਚਵਾਈ ਦੀ ਇਹ ਵੀ ਓਕੇ ਰਿਪੋਰਟ ਆ, ਕੋਈ ਨਹੀਂ ਕੋਈ ਥਣ ਨਹੀਂ ਘੱਟ ਵੱਧ ਹੈਗਾ, ਕੋਈ ਭੂਰ ਛੱਟਾ ਨਹੀਂ ਹੈਗਾ ਕਿਸ ਤਰ੍ਹਾਂ ਦਾ ਵੀ। ਆ ਦੇਖ ਸਕਦੇ ਥਣ। ਤੇ ਇਹ ਦੋਸਤੋ ਥੋੜੀ ਜੀ ਬਾਈ ਰੱਖਦੀ ਇੱਕ ਪਾਸੇ ਨੂੰ, ਬਾਕੀ ਅਗਲੇ ਨਾਲ ਅਗਲਾ ਬਰਾਬਰ ਆ ਥਣ ਤੇ ਮਗਰਲੇ ਨਾਲ ਮਗਰਲਾ ਬਰਾਬਰ ਆ। ਉੱਨੀ ਇੱਕੀ ਦਾ ਬਾਈ ਦਾ ਫਰਕ ਜ਼ਰੂਰ ਰੱਖਦੀ ਆ, ਹੋਰ ਬਾਕੀ ਕਿਸੇ ਤਰ੍ਹਾਂ ਦੀ ਕੋਈ ਵੰਗਾ ਪਾਉਣ ਦੀ ਨਹੀਂ ਲੋੜ, ਕੋਈ ਭਾੜਾ ਪਾਉਣ ਦੀ ਨਹੀਂ ਲੋੜ, ਜਿਸ ਤਰ੍ਹਾਂ ਮਰਜ਼ੀ ਆਪਦੀ ਦੋ ਟਾਈਮ ਤਸੱਲੀ ਕਰ ਸਕਦਾ ਵਾ। ਆ ਦੇਖ ਸਕਦੇ ਦੋਸਤੋ, ਆ ਫੇਸ ਕੁਆਲਿਟੀ ਚੈੱਕ ਕਰ ਲਓ। ਇਹ ਬਾਈ ਥੋੜਾ ਜਿਹਾ ਫਰਕ ਰੱਖਦੀ, ਬਾਕੀ ਧਾਰਾਂ 'ਚ ਨਹੀਂ ਕੋਈ ਫਰਕ ਹੈ ਕਿਸ ਤਰ੍ਹਾਂ ਦਾ। ਦੋਸਤੋ ਜਿਹੜਾ ਇਹਦੇ ਕੋਲ ਦੁੱਧ ਆ ਮੌਕੇ ਤੇ ਹਾਜ਼ਰ ਕੋਈ ਸੱਤ ਤੋਂ ਅੱਠ ਲੀਟਰ ਆ ਦੁੱਧ, ਉਹ ਅੱਠ ਵੀ ਸਕਦਾ ਵਾ, ਚਲੋ ਸੱਤ ਲੀਟਰ ਹੀ ਕੋਈ ਮੰਨ ਕੇ ਆਪਦੀ ਦੋ ਟਾਈਮ ਤਸੱਲੀ ਕਰਕੇ ਫੇਰ ਹੀ ਖਰੀਦਦਾਰੀ ਕਰ ਸਕਦਾ ਵੀਰ। ਤੇ ਮੁੱਲ ਦੀ ਜਿਹੜੀ ਗੱਲ ਕਰਦੇ ਆ, ਇਹਦਾ ਆਪਾਂ ਬਿਲਕੁਲ ਜਾਇਜ਼ ਹੀ ਆ, ਮੁੱਲ ਇਹਦਾ ਕੋਈ ਵੀ ਨਹੀਂ ਕਰਨਾ ਆਪਾਂ। ਦੋਸਤੋ ਇਹਦਾ ਸਤਾਰਾਂ ਹਜ਼ਾਰ ਚੋਂ ਛੋਟ ਛੱਪਾ ਥੋੜਾ ਬਹੁਤਾ ਮਾਣ ਤਾਣ ਜ਼ਰੂਰ ਕਰਾਂਗੇ ਤੇ ਸਤਾਰਾਂ ਹਜ਼ਾਰ ਦੀ ਵੈੜ ਹੋ ਜੂਗੀ। ਸੋ ਦੋਸਤੋ ਇਹ ਦੋਵੇਂ ਤੋਕੜਾਂ ਵੈੜਾਂ ਸੀ ਅੱਜ ਆਪਣੇ ਕੋਲ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।